ਵੀਰ ਬਜਰੰਗੀ।
ਹਰ ਹਰ ਮਹਾਦੇਵ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਰਾਧੇ ਰਾਧੇ।
ਰਾਧੇ ਰਾਧੇ।
ਜੈ ਸ਼੍ਰੀ ਰਾਧੇ।
ਜੈ ਸ਼੍ਰੀ ਰਾਧੇ।
ਅੱਜ ਸਮਾਣਾ ਤੋਂ ਜਿਹੜੀ ਸੰਗਤ ਇੱਥੇ ਪਹੁੰਚੀ ਹੈ, ਸੀਨੀਅਰ ਸਿਟੀਜ਼ਨ, 2 ਦਿਨ ਵਰਿੰਦਾਵਨ ਰਹਿਣ ਤੋਂ ਬਾਅਦ ਅੱਜ ਇੱਥੋਂ ਪ੍ਰਸਥਾਨ ਕਰ ਰਹੇ ਨੇ ਅਯੋਧਿਆ ਦੇ ਲਈ। ਤੇ ਮੈਂ ਦੋ ਕੁ ਗੱਲਾਂ ਕਰਨਾ ਚਾਹੁੰਦਾ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ ਜੀ, ਤੁਸੀਂ ਇੱਥੇ 2 ਦਿਨ ਰਹੇ ਹੋ, ਤੁਹਾਨੂੰ ਕਿਵੇਂ ਮਹਿਸੂਸ ਹੋਇਆ?
ਬਹੁਤ ਆਨੰਦ ਮਾਣਿਆ, ਬਹੁਤ ਖੁਸ਼ੀ ਹੋਈ, ਪਰਮਾਤਮਾ ਦਾ ਨਾਮ ਲਿਆ। ਉਸ ਤੋਂ ਬਾਅਦ ਸਾਰੇ ਸਥਾਨ ਘੁੰਮੇ, ਵਰਿੰਦਾਵਨ ਪੂਰਾ ਘੁੰਮਿਆ, ਬਰਸਾਨਾ ਘੁੰਮਿਆ ਤੇ ਉਸ ਤੋਂ ਬਾਅਦ ਕੱਲ੍ਹ ਪੂਰਾ ਫੁੱਲ ਆਨੰਦ ਆਇਆ।
ਆਨੰਦ ਆਇਆ? ਵਾਹ ਜੀ ਵਾਹ।
ਫੁੱਲ ਆਨੰਦ।
क्या बात है, ਡਾਕਟਰ ਸਾਹਿਬ ਨੂੰ ਪੂਰਾ ਆਨੰਦ ਆਇਆ। ਆਓ ਅਗਲੇ ਵਿਚਾਰ ਨਹਿਰੂ ਜੀ ਤੋਂ ਲੈਂਦੇ ਹਾਂ। ਨਹਿਰੂ ਜੀ।
ਜੈ ਜੈ ਸ਼੍ਰੀ ਰਾਧੇ।
ਇਸ ਤੋਂ ਬਾਅਦ ਅਸੀਂ ਅਯੋਧਿਆ ਚੱਲ ਨੂੰ ਪ੍ਰਸਥਾਨ ਕਰ ਰਹੇ ਹਾਂ ਤੇ ਪਰਮਾਤਮਾ ਅੱਗੇ ਦੁਆ ਕਰਦੇ ਹਾਂ, ਸਾਡੀ ਯਾਤਰਾ ਸਫਲ ਰੱਖੇ।
ਠੀਕ ਹੈ ਡਾਕਟਰ ਸਾਹਿਬ ਜੀ, ਧੰਨਵਾਦ। ਹਾਂਜੀ ਨਹਿਰੂ ਜੀ, ਤੁਹਾਡੇ ਵਿਚਾਰ।
ਅਸੀਂ ਸਮਾਣੇ ਤੋਂ ਵਰਿੰਦਾਵਨ ਆਏ, ਬਾਂਕੇ ਬਿਹਾਰੀ ਜੀ ਦੇ ਦਰਸ਼ਨ ਕੀਤੇ, ਮਨ ਨੂੰ ਬੜੀ ਸੰਤੁਸ਼ਟੀ ਹੋਈ। ਰਾਧਾ ਰਾਣੀ ਦੀ ਬੜੀ ਕਿਰਪਾ ਹੋਈ, ਖੁੱਲ੍ਹੇ ਦਰਸ਼ਨ, ਖੁੱਲ੍ਹੇ ਦਰਸ਼ਨ ਬਾਂਕੇ ਬਿਹਾਰੀ ਜੀ ਦੇ, ਰਾਧਾ ਰਾਣੀ ਜੀ ਦੇ, ਗੋਵਰਧਨ ਜੀ ਦੇ, ਸਭ ਜਗ੍ਹਾ ਖੁੱਲ੍ਹੇ ਦਰਸ਼ਨ ਹੋਏ।
ਪਰਿਕਰਮਾ ਪੂਰੀ ਕੀਤੀ?
ਪਰਿਕਰਮਾ ਪੂਰੀ।
21 ਕਿਲੋਮੀਟਰ ਵਾਲੀ।
21 ਕਿਲੋਮੀਟਰ।
क्या बात है।
ਜੈ ਜੈ ਸ਼੍ਰੀ ਰਾਧੇ।
ਜੈ ਜੈ ਸ਼੍ਰੀ ਰਾਧੇ।
ਸ਼੍ਰੀ ਰਾਧੇ।
ਰਮੇਸ਼ ਜੀ ਦੇ ਦਿਲ ਦੇ ਵਿੱਚ ਬਹਾਰ ਨਿਕਲਦੀ ਪਈ ਹੈ ਕਿ ਮੈਂ ਵੀ ਕੁਝ ਆਖਾਂ।
ਨਾ, ਮੈਂ ਨਹੀਂ ਕੁਝ ਕਹਿੰਦਾ।
ਹਾਂ ਰਮੇਸ਼ ਜੀ, ਤੁਸੀਂ ਵੀ ਬੋਲ ਹੀ ਦਿਓ।
ਮੈਂ ਨਹੀਂ ਕਹਿੰਦਾ।
ਤੁਸੀਂ ਕਹੋਗੇ, ਤੁਹਾਨੂੰ ਕਹਿਣਾ ਪਏਗਾ।
ਹੈ ਨਹੀਂ।
ਕਹੋ, ਰਮੇਸ਼ ਜੀ।
ਮੈਂ ਤਾਂ ਇਹ ਕਹਿੰਦਾ, ਅਯੋਧਿਆ ਜਾਣ ਤੋਂ ਪਹਿਲਾਂ ਵੀ ਪਰਮਾਤਮਾ ਸਾਡੀ ਜਿਹੜੀ ਸਫਲ ਯਾਤਰਾ ਰੱਖੇ ਤੇ ਉਹ ਸਾਨੂੰ ਰਸਤੇ 'ਚ ਕੋਈ ਕਿਸੇ ਕਿਸਮ ਦਾ ਡੱਕਾ ਵੀ ਸਾਨੂੰ ਨਾ ਲੱਗੇ। ਅਸੀਂ ਇਹ ਗੱਲ ਕਹਿੰਦੇ ਆ ਵੀ ਪਰਮਾਤਮਾ ਹਰੇਕ ਨੂੰ ਹੀ ਇਹਨਾਂ ਸਥਾਨਾਂ ਤੇ ਲਿਆਵੇ ਤੇ ਆ ਕੇ ਲੋਕ ਦਰਸ਼ਨ ਕਰਨ ਤੇ ਪਰਮਾਤਮਾ ਦਾ ਆਨੰਦ ਮਾਣਨ। ਦੁਨੀਆ ਤੇ ਆਉਣਾ ਤੇ ਚਲੇ ਜਾਣਾ ਹੈ। ਇਹ ਹੋਰ ਕੁਝ ਨਹੀਂ ਹੈ ਸੰਸਾਰ ਦੇ ਉੱਤੇ। ਖਾਲੀ ਹੱਥ ਆਏ ਆ, ਖਾਲੀ ਹੱਥ ਤੁਰ ਜਾਣਾ।
ਸਾਰੇ ਆਪਾਂ 1 ਮਿੰਟ ਲਈ ਅਰਦਾਸ ਕਰੀਏ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿ ਆਪਾਂ ਜਿਹੜੀ ਅਗਲੀ ਯਾਤਰਾ ਹੈ ਉਹ ਅੱਛੇ ਢੰਗ ਦੇ ਨਾਲ ਅਤੇ ਬਹੁਤ ਹੀ ਅੱਛੇ ਵਿਚਾਰ ਆਪਣੇ ਜਿਹੜੇ ਰੱਖਣੇ ਨੇ, ਸਾਰੇ ਰੱਖੇ ਤੇ ਆਪਣੀ ਯਾਤਰਾ ਸਫਲ ਹੋਵੇ। 1-2 ਮਿੰਟ ਲਈ ਤੁਸੀਂ ਅਰਦਾਸ ਕਰੋ ਉਸ ਪਰਮਾਤਮਾ ਨੂੰ ਕਿ ਸਾਡੀ ਯਾਤਰਾਵਾਂ ਸਫਲ ਕਰੇ ਪਰਮਾਤਮਾ।
बोल शिव शंकर भगवान की बोल शिव शंकर भगवान
जय।
की जय।
बोल साचे दरबार की बोल कृष्ण भगवान
जय। की जय।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
जय श्री राम की तरफ कूच करेंगे।
ਜੈ ਸ਼੍ਰੀ ਰਾਮ।
अब हमारा अगला पड़ाव अयोध्या होगा।
ਵੀਰ ਬਜਰੰਗੀ।
हर हर महादेव। सीनियर सिटीजन अब तैयार हैं अयोध्या के लिए। जय श्री राम।
ਇਹ ਬਿਲਡਿੰਗ ਦਾ ਫਰੰਟ ਹੈ, ਧਰਮਸ਼ਾਲਾ ਜਿਹੜੀ ਬਣ ਰਹੀ ਹੈ ਉਹਦਾ ਫਰੰਟ ਹੈ ਜੀ। ਇਹਦੀ ਸਾਈਡ ਪੋਜ ਹੈ। ਜਿਹੜੀ ਬਿਲਡਿੰਗ ਤੁਸੀਂ ਦੇਖ ਰਹੇ ਹੋ, ਇਹਦਾ ਸਾਈਡ ਪੋਜ ਹੈ। ਬਹੁਤ ਅੱਛੀ, ਬਹੁਤ ਅੱਛੀ। ਜਦ ਬਣ ਕੇ ਤਿਆਰ ਹੋਏਗੀ, ਰਹਿਣ ਯੋਗ ਹੋਏਗੀ, ਫਿਰ ਉਸ ਤੋਂ ਬਾਅਦ ਫਿਰ ਅਸੀਂ ਇੱਥੇ ਆ ਕੇ ਰਵਾਂਗੇ। ਤੇ ਇੱਕ ਸਾਲ ਲੱਗ ਜਾਏਗਾ ਹੋਰ। ਠੀਕ ਹੈ ਜੀ, ਰਾਧੇ ਰਾਧੇ। ਸਾਡੇ ਰਮੇਸ਼ ਜੀ ਸ਼ਰਮਾ ਜਿਹੜੇ ਸਮਾਣੇ ਤੋਂ ਉਚੇਚੇ ਤੌਰ ਤੇ ਪਹੁੰਚੇ ਨੇ ਤੇ ਉਹ ਸਮਾਣੇ ਦੇ ਵੱਲੋਂ, ਆਪਣਾ ਬਹਾਵਲਪੁਰ ਸਮਾਜ ਵੱਲੋਂ ਅਤੇ ਹੋਰ ਵੀ ਸਟੇਟਾਂ ਤੋਂ ਜਿਹੜੇ ਬਹਾਵਲਪੁਰ ਬਰਾਦਰੀ, ਉਹਨਾਂ ਦੇ ਸਹਿਯੋਗ ਦੇ ਨਾਲ ਬਿਲਡਿੰਗ ਦਾ ਕੰਮ ਚੱਲ ਰਿਹਾ ਹੈ। ਇਹਨਾਂ ਬਾਰੇ ਸਾਡੇ ਰਮੇਸ਼ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਰਮੇਸ਼ ਜੀ?
ਮੈਂ ਇਹ ਗੱਲ ਕਹਿੰਦਾ ਹਾਂ ਵੀ ਜਿਹੜੀ ਸਾਡੇ ਸਮਾਣੇ ਦੇ ਲੋਕ ਨੇ, ਇਹਨਾਂ ਨੇ ਆਪਣੇ ਬਹਾਵਲਪੁਰ ਸਮਾਜ ਦਾ ਬਹੁਤ ਵੱਡਾ ਨਾਮ ਕਰਿਆ ਤੇ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਬਹਾਵਲਪੁਰ ਸਮਾਜ ਦਿਨ ਦੁਗਣੀ ਰਾਤ ਚੁਗਣੀ ਜੋ ਲੋਕ ਦਾਨ ਕਰ ਰਹੇ ਨੇ, ਮੈਂ ਉਹਨਾਂ ਦਾ ਵੀ ਸਪੈਸ਼ਲ ਧੰਨਵਾਦ ਕਰਦਾ ਹਾਂ। ਤੇ ਮੈਂ ਖਾਸ ਕਰਕੇ ਗਿਆਨੀ ਜੀ ਕਟਾਰੀਆ, ਰਾਜਕੁਮਾਰ ਜੀ ਸਚਦੇਵਾ, ਬਹਾਵਲਪੁਰ ਸੰਘ ਦਾ, ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਮੈਂ ਕਹਿੰਦਾ ਹਾਂ, ਇਹ ਦਿਨ ਦੁਗਣੀ ਰਾਤ ਚੁਗਣੀ ਧਰਮਸ਼ਾਲਾ ਹੈ ਜਿਹੜੀ, ਇਹ ਚੜ੍ਹੇ, ਐਨ ਵਧੀਆ ਬਣੇ। ਅਸੀਂ ਇਹ ਗੱਲ ਕਹਿੰਦੇ ਹਾਂ ਪਰਮਾਤਮਾ ਅੱਗੇ ਹੱਥ ਜੋੜ ਕੇ ਵੀ ਪਰਮਾਤਮਾ ਇਹਦੀ ਇੱਜ਼ਤ ਰੱਖੇ, ਇਹਦੀ ਇੱਜ਼ਤ ਤਾਂ ਸਾਡੀ ਇੱਜ਼ਤ।
ਯਾਨੀ ਕਿ ਜਿਹੜੇ ਸਮਾਣੇ ਤੋਂ ਆਪਾਂ ਲੋਕ ਆਵਾਂਗੇ, ਸਾਨੂੰ ਇੱਥੇ ਪੂਰਨ ਮਾਣ ਮਿਲੇਗਾ, ਸਨਮਾਨ ਮਿਲੇਗਾ, ਕਮਰੇ ਸਾਨੂੰ ਮਿਲਣਗੇ ਜੀ।
ਹਾਂਜੀ, ਹਾਂ। ਸਮਾਣੇ ਵਾਲਿਆਂ ਵਿਸ਼ੇਸ਼ ਕਰਕੇ ਧੰਨਵਾਦ ਵੀ, ਹਰੇਕ ਬੰਦੇ ਦਾ ਮਾਣ ਇੱਜ਼ਤ ਹੋਵੇਗਾ।
ਠੀਕ ਹੈ।
ਤੇ ਮੈਂ ਖਾਸ ਕਰਕੇ ਸਮਾਣੇ ਵਾਲਿਆਂ ਦਾ ਫੇਰ ਵੀ ਧੰਨਵਾਦੀ ਹਾਂ।
ਠੀਕ ਹੈ ਰਮੇਸ਼ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ। ਰਾਧੇ ਰਾਧੇ। ਇਹ ਫਸਟ ਫਲੋਰ ਚੁਬਾਰਾ, ਉਹਦਾ ਦ੍ਰਿਸ਼।
ਕਮਰੇ ਬਹੁਤ
ਕਮਰੇ ਬਹੁਤ ਖੁੱਲ੍ਹੇ ਭਾਈ।
ਅੰਦਰ ਵਾਸ਼ਰੂਮ ਵੀ, ਉਹ ਵੀ ਸਭ ਕੁਝ ਹੈਗਾ।
ਇਹ ਰਹਿਣ ਦੇ ਲਈ ਕਮਰਾ ਤੇ ਅੰਦਰ ਬਾਥਰੂਮ ਅਟੈਚਡ, ਅਟੈਚਡ ਬਾਥਰੂਮ। क्या बात है!
ਟੋਟਲ 35 ਰੂਮ ਹੋਣੇ।
35 ਰੂਮ ਨੇ, 35 ਰੂਮ ਸਾਰੇ attached.
Attached bathroom.
Bathroom attached.
ਅੱਛਾ।
ਬਸ ਸਾਰੇ ਦਿਨ 35 ਨੇ ਕਮਰੇ ਜੀ। क्या बात है। ਬਹੁਤ ਵਧੀਆ ਕੰਮ ਚੱਲ ਰਿਹਾ ਹੈ, ਵਾਕਈ ਪ੍ਰਸ਼ੰਸਾ ਦੇ ਲਾਇਕ ਨੇ।
ਉਹਦੇ ਖਿਆਲ ਕਰਿਓ ਕਿ ਖਾਲੀ ਹੈ ਜਾਂ ਕਦੇ ਤੁਰਦੇ ਤੁਰਦੇ ਅੱਗੇ ਆ ਜਾਓ, ਅੱਗੇ ਖਾਲੀ ਹੈ।
ਹਾਂਜੀ।
ਮੈਂ ਨਹੀਂ ਆ ਮੈਂ।
ਹਾਂ, ਮੈਂ ਇਹ ਰਿਹਾ ਸੀ।
ਦੇਖੋ ਮਨਜੀਤ ਜੀ, ਰੌਲਾ ਰੌਲਾ ਦਾ ਧਿਆਨ।
क्या बात ਹੈ। ਅਤੇ ਬਿਲਡਿੰਗ ਦੇ ਬਾਹਰ ਹਰਿਆਲੀ ਹੀ ਹਰਿਆਲੀ। ਵਾਕਿਆ ਹੀ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈ। ਆਕਸੀਜਨ ਭਰਪੂਰ ਹੈ ਇੱਥੇ, ਹਰਿਆਲੀ ਹੀ ਹਰਿਆਲੀ। ਇਹਦੀ ਬਿਲਡਿੰਗ ਕਿਹੜੀ ਸਾਹਮਣੇ ਜੀ?
ਪਤਾ ਨਹੀਂ ਕੀ ਹੈ, ਕੀ ਹੈ।
ਦੱਸਦੇ ਸੀਗੇ ਕੁਝ।
ਨੇੜੇ ਪ੍ਰੇਮ ਮੰਦਿਰ ਹੈ।
ਪ੍ਰੇਮ ਮੰਦਿਰ ਦੇ ਨੇੜੇ ਹੀ ਹੈ।
1 ਕਿਲੋਮੀਟਰ ਦੂਰ ਹੈ। ਪ੍ਰੇਮ ਮੰਦਿਰ।
ਇਹ ਧਰਮਸ਼ਾਲਾ, ਬਹਾਵਲਪੁਰ ਧਰਮਸ਼ਾਲਾ, ਜਿਹੜਾ ਕਿ ਅੰਡਰ ਕੰਸਟਰਕਸ਼ਨ ਹੈ।
ਲਓ ਜੀ, ਹੁਣ ਮਨਜੀਤ ਧਿਆਨ ਕਰੀ ਭੈਣ ਅੱਗੇ ਗ੍ਰਿਲ ਵਗੈਰਾ ਨਹੀਂ ਹੈਗੀ ਨਾ ਪਿੱਛੇ ਨਾ ਇੱਧਰ ਆ ਜਾਓ।
ਮੈਂ ਅੱਗੇ ਜਾਂਦਾ। ਠੀਕ ਹੈ, ਬਾਅਦ ਚੱਲੀਏ ਥੱਲੇ ਹੁਣ। ਨਹਿਰੂ ਜੀ, ਆ ਸਾਹਮਣੇ ਬਿਲਡਿੰਗ ਕਿਹੜੀ ਹੈ? ਬਿਲਡਿੰਗ ਪਤਾ ਕੁਝ?
ਨਾ, ਇਹ ਨਹੀਂ ਪਤਾ ਆਪਾਂ ਨੂੰ।
ਬਹੁਤ ਤਕੜੀ ਬਿਲਡਿੰਗ ਹੈ ਵੀ, ਹੈ ਨਾ?
ਉਹ ਕਹਿੰਦੇ ਵੀ ਨਾ ਸ਼ਰਮਾ ਜੀ, ਵੀ ਆਪਾਂ ਆਪਣੇ ਵੱਲੋਂ ਥੋੜ੍ਹਾ ਜਿਹਾ ਦਾਨ ਦਕਸ਼ਨਾ ਦੇ ਵੀ ਸਰ ਨਹੀਂ ਹੈ।
1100 ਦੀ ਪਤਾ ਨਹੀਂ, 2100 ਦੀ ਪਤਾ ਨਹੀਂ।
1100 ਦੀ ਪਰਚੀ ਕਿੰਨੀ ਹੁੰਦੀ ਹੈ?
ਦੂਜੀ ਗਲੀ ਜਾ ਕੇ ਬਸ ਇੱਥੋਂ ਜਿਹੜਾ ਹੈ ਆਪਾਂ ਨੂੰ ਬਾਂਕੇ ਬਿਹਾਰੀ ਜਿਹੜਾ ਨਾ 4 ਕਿਲੋਮੀਟਰ ਪੈਂਦਾ ਬਸ।
ਪ੍ਰੇਮ ਮੰਦਿਰ ਕਹਿੰਦੇ ਨੇ 1 ਕਿਲੋਮੀਟਰ।
ਸਾਡੇ ਵਾਸਤੇ ਭਾਈ, ਕੀ ਨਾਮ ਹੈ ਤੁਹਾਡਾ?
ਜਤਿੰਦਰ ਕੁਮਾਰ।
ਜਤਿੰਦਰ ਜੀ ਨਾਭੇ ਤੋਂ, ਜਿਹੜਾ ਕਿ ਇੱਥੇ ਦੇਖ ਰੇਖ ਕਰ ਰਹੇ ਨੇ, ਉਹਨਾਂ ਸਾਡੇ ਵਾਸਤੇ ਵੀ ਕਾਫੀ ਮਾਣ ਕਰ ਰਹੇ ਨੇ। ਸਮੋਸੇ ਦੇ ਨਾਲ, ਕੋਲਡ ਡਰਿੰਕ ਦੇ ਨਾਲ ਸਾਡਾ ਇਹਨਾਂ ਨੇ ਬਹੁਤ ਹੀ ਸੇਵਾ ਕੀਤੀ ਹੈ। ਧੰਨਵਾਦ ਕੀਤਾ ਜਾਂਦਾ ਇਹਨਾਂ ਦਾ। ਬਹੁਤ ਬਹੁਤ ਸ਼ੁਕਰੀਆ ਜੀ। ਦਾਨਵੀਰ ਸੱਜਣਾ ਦੇ ਸਹਿਯੋਗ ਦੇ ਨਾਲ ਇੱਥੇ ਚੱਲਿਆ ਕੰਮ। ਲਗਭਗ 1 ਸਾਲ ਹੋਰ ਲੱਗ ਜਾਣਾ ਹੈ ਘੱਟੋ ਘੱਟ।
ਤੇ ਹੁਣ 10 ਕਰੋੜ ਤੇ ਪਹੁੰਚ ਗਏ। ਔਰ ਕਿਉਂਕਿ ਪਤਾ ਕੀ ਹੈ, ਐਕਚੁਅਲੀ ਇਹ ਜਿਹੜਾ ਨਾ, ਜਿਵੇਂ ਇਹ ਨਹੀਂ ਕਿ ਆਮ ਆਪਾਂ ਧਰਮਸ਼ਾਲਾ ਦਾ ਕੰਮ ਹੋਇਆ, ਇਹ 3 ਸਟਾਰ ਬਣਾਵਾਂਗੇ, ਅੰਦਰ ਫਰਿੱਜ ਵੀ ਰੱਖਾਂਗੇ। ਜੋ ਤੁਸੀਂ ਐਂਟਰ ਕੀਤਾ ਹੈ, ਇਹ ਨਹੀਂ ਕਿ ਤੁਸੀਂ ਚਾਹ ਬਾਹਰ ਅੰਦਰ ਦੁੱਧ ਵੀ ਪਿਆ ਹੋਏਗਾ, ਕੇਤਲੀ
ਜੈ ਹੋ।
ਉੱਪਰ ਕਮਰੇ ਵੀ ਬਣਾ ਕੇ, ਸਾਰੇ ਕਮਰੇ ਨੇ, ਸਾਈਡ ਕਮਰੇ ਨੇ।
ਚੱਲਦੇ ਹਾਂ। ਇੱਥੇ ਅਸੀਂ ਜਦੋਂ ਪਹੁੰਚੇ ਤਾਂ ਇਹਨਾਂ ਨੇ ਵੀ ਸਾਡੇ ਵਾਸਤੇ ਕੋਲਡ ਡਰਿੰਕ ਦਾ ਇੰਤਜ਼ਾਮ ਕੀਤਾ ਹੋਇਆ ਸੀ ਤੇ ਸਾਡਾ ਵੀ ਬਹੁਤ ਮਾਣ ਕੀਤਾ ਇਹਨਾਂ ਨੇ।
ਬਾਕੀ ਟੋਟਲ 35 ਕਮਰੇ ਹੋਏ।
ਲੇਟ ਫਿਰ ਚੱਲਦੀ। ਹਾਂਜੀ।
ਇਹ ਸਾਡਾ ਰਿਸੈਪਸ਼ਨ ਏਰੀਆ ਹੈ ਜੀ।
ਅੱਛਾ, ਉੱਪਰ ਸੀਲਿੰਗ ਦਾ ਕੰਮ ਬੜਾ ਜ਼ਬਰਦਸਤ ਚੱਲ ਰਿਹਾ ਹੈ।
ਹੋ ਰਿਹਾ ਜੀ, ਟੋਟਲੀ ਫੁੱਲੀ।
क्या बात है, क्या ਬਾਤ
ਹੈ ਜੀ। ਨੀਚੇ ਸਾਡੀ ਬੇਸਮੈਂਟ ਵੀ ਮਲਟੀ ਜਿਹਦੇ ਵਿੱਚ ਫੁੱਲੀ ਏਸੀ ਬੇਸਮੈਂਟ ਬਣ ਰਹੀ ਹੈ।
ਥੱਲੇ, ਹਾਂ। ਅੱਛਾ ਜੀ, क्या बात है, ਚਲੋ ਜੀ।
ਇਹ ਸਾਡਾ ਆਫਿਸ ਆ ਗਿਆ ਜੀ।
ਇਹ ਆਫਿਸ ਤੁਹਾਡਾ ਬਣੇਗਾ, ਵੈਰੀ ਗੁੱਡ।
ਇਹ ਆਪਣਾ ਡਾਈਨਿੰਗ ਹਾਲ ਹੈ ਜੀ।
ਇਹ ਡਾਈਨਿੰਗ ਹਾਲ, क्या बात है, ਬਹੁਤ ਲੰਬਾ ਚੌੜਾ ਹੈ ਜੀ। ਇੱਥੇ ਲੰਗਰ ਦੀ ਹੋਈ ਸਾਰੀ, ਹਾਂ ਜੀ। क्या बात है, ਚਲੋ।
ਬ੍ਰਿਜ ਕੀ ਛੋਰੀ ਸੇ।
ਹਾਂਜੀ।
ਕਿਚਨ ਹੈ ਜੀ।
ਕਿਚਨ, क्या बात है, ਬਹੁਤ ਖੁੱਲ੍ਹੀ, क्या बात है, ਕਿਚਨ ਹੈ ਜੀ ਇਹ। ਇਹ ਕਿਚਨ ਹੈ। ਕਿਚਨ ਦੇ ਉੱਤੇ ਵੀ ਪਾਈਪਾਂ ਦਾ ਜਿਵੇਂ ਲੰਗਰ ਵਾਸਤੇ।
ਪ੍ਰੋਪਰ ਡਾਈਨਿੰਗ ਸਿਸਟਮ ਬਣੇਗਾ।
ਬੈਠ ਕੇ ਖਾਣ ਪੀਣ ਵਾਸਤੇ।
ਪਲੇਟ ਸਿਸਟਮ ਆਪਣਾ।
ਹਾਂ।
ਖਾਓ ਜੀ, ਜਿੰਨੀ ਪਲੇਟਾਂ ਚਾਹੀਦੀਆਂ ਬੈਠ ਕੇ ਖਾਓ। ਬਫੇ ਸਿਸਟਮ ਚੱਲੇਗਾ।
ਲਿਫਟ ਇੱਕ ਹੈ ਜੀ?
ਲਿਫਟ ਇੱਕ ਹੈ ਜੀ।
ਲਿਫਟ ਲੱਗ ਗਈ ਆ ਤੇ ਬਣਾ ਉੱਪਰ।
ਚੱਲ ਰਿਹਾ ਜੀ।
ਚੱਲ ਰਿਹਾ, ਹਾਂ।
ਰੂਮ ਵਗੈਰਾ ਫਿਰ ਉੱਪਰ?
ਹਾਂਜੀ, ਉੱਪਰ ਹੈ।
ਸਾਰੇ ਰੂਮ ਉੱਪਰ?
ਆਹ ਸਾਡਾ ਸਟੋਰ ਹੈ ਜੀ। ਠੀਕ ਹੈ, ਸਟੋਰ ਰੂਮ ਕਿਚਨ ਦੀ ਆ ਗਿਆ, ਇੱਕ ਸੀੜ੍ਹੀ ਪਿੱਛੇ ਦੀ ਆ ਗਈ।
ਇੱਕ ਅੱਗੇ ਹੈ।
ਇੱਕ ਅੱਗੇ ਤੋਂ ਫਰੰਟ ਲਿਫਟ ਵੀ ਹੋ ਗਈ, ਸੀੜ੍ਹੀ ਵੀ ਹੋ ਗਈ। ਇਹ ਅੰਦਰ ਤਿੰਨ ਰੂਮ ਨੀਚੇ ਨੇ ਜੀ, ਬਾਕੀ ਰੂਮ।
ਠੀਕ ਹੈ ਸਰ। ਆਓ ਤੁਹਾਨੂੰ ਹੁਣ ਵਰਿੰਦਾਵਨ 'ਚ ਉਸ ਜਗ੍ਹਾ ਤੇ ਲੈ ਚੱਲੀਏ ਜਿੱਥੇ ਬਹਾਵਲਪੁਰ ਸਮਾਜ ਨੇ ਆਪਣੀ ਧਰਮਸ਼ਾਲਾ ਇੱਥੇ ਬਣਾਈ ਹੈ। ਸਾਰੇ ਸਮਾਜ ਦੇ ਸਹਿਯੋਗ ਦੇ ਨਾਲ ਉਸ ਬਿਲਡਿੰਗ ਦੇ ਆਓ ਤੁਹਾਨੂੰ ਦਰਸ਼ਨ ਕਰਾਈਏ ਕਿ ਕੰਮ ਕਿੱਥੇ ਤੱਕ ਪਹੁੰਚ ਚੁੱਕਿਆ ਹੈ। ਆਹ ਦੇਖੋ, ਇਹ ਬਾਥਰੂਮ ਸਾਈਡ ਹੈ ਜਿਹੜੀ ਤੁਸੀਂ ਦੇਖ ਰਹੇ ਹੋ। ਇੱਧਰ ਕਮਰੇ ਹਨ, ਸੀਲਿੰਗ ਦਾ ਕੰਮ ਵੀ ਚੱਲ ਰਿਹਾ ਹੈ। ਸੀਲਿੰਗ ਦੇਖੋ ਜੀ, ਬਹੁਤ ਅੱਛੇ ਢੰਗ ਦੇ ਨਾਲ ਕੰਮ ਇੱਥੇ ਹੋ ਰਿਹਾ ਹੈ। ਆਪ ਜੀ ਦੁਆਰਾ ਜੋ ਵੀ ਤੁਸੀਂ ਇੱਥੇ ਦਾਨ ਦਿੱਤਾ ਹੈ, ਜੋ ਵੀ ਤੁਸੀਂ ਡੋਨੇਸ਼ਨ ਇਸ ਧਰਮਸ਼ਾਲਾ ਦੇ ਲਈ ਕੀਤੀ ਹੈ, ਉਹ ਸਹੀ ਢੰਗ ਦੇ ਨਾਲ ਇਹਨਾਂ ਦੀ ਵਰਤੋਂ ਹੋ ਰਹੀ ਹੈ। ਸਾਡੇ ਡਾਕਟਰ ਸਾਹਿਬ, ਡਾਕਟਰ ਸਾਹਿਬ ਅਤੇ ਜਿਹੜੇ ਇੱਥੋਂ ਦੇ ਇਸ ਪ੍ਰੋਗਰਾਮ ਦਾ ਸੰਚਾਲਨ ਦੇਖ ਰੇਖ ਕਰ ਰਹੇ ਹਨ, ਉਹਨਾਂ ਤੋਂ ਵੀ ਆਪਾਂ ਜਾਣਕਾਰੀ ਲਵਾਂਗੇ।
ਹਾਂਜੀ, ਇਹ ਤੁਸੀਂ ਇਹਨਾਂ ਦਾ ਕਰ ਰਹੇ ਹੋ ਦੇਖ ਰੇਖ? ਤੁਸੀਂ ਕਰ ਰਹੇ ਹੋ? ਤੁਸੀਂ ਸਮਾਣੇ ਤੋਂ ਹੀ ਹੋ ਜੀ?
ਨਹੀਂ ਜੀ, ਨਾਭੇ ਤੋਂ।
ਨਾਭੇ ਤੋਂ। ਨਾਭੇ ਤੋਂ ਸਾਡੇ ਭਾਈ ਸਾਹਿਬ ਸਾਰੇ ਇਸ ਜਿਹੜੇ ਬਿਲਡਿੰਗ ਦਾ ਦੇਖ ਰੇਖ ਕਰ ਰਹੇ ਨੇ। ਇੱਕ ਇੱਕ ਇੱਟ, ਇੱਕ ਇੱਕ ਸੀਮਿੰਟ ਦਾ ਥੱਲਾ ਇਹਨਾਂ ਦੇ ਦੇਖ ਰੇਖ ਦੇ ਵਿੱਚ ਹੀ ਹੋ ਰਿਹਾ ਹੈ। ਤੇ ਆਓ ਇਹਨਾਂ ਤੋਂ ਜਾਣਕਾਰੀ ਲਈਏ। ਹਾਂ ਭਾਈ ਸਾਹਿਬ, ਇਹ ਤੁਸੀਂ ਇਹ ਜਿਹੜੀ ਬਿਲਡਿੰਗ ਬਣਾ ਰਹੇ ਹੋ, ਕਿੰਨਾ ਚਿਰ ਹੋ ਗਿਆ ਤੁਹਾਨੂੰ ਬਣਦੇ ਨੂੰ?
ਇਹਨੂੰ ਸਾਲ ਹੋ ਗਿਆ ਜੀ।
ਲਗਭਗ ਸਾਲ ਹੋ ਗਿਆ ਹੈ। ਹੋਰ ਆਈਡੀਆ ਕਿੰਨੇ ਚਿਰ ਵਿੱਚ ਕੰਪਲੀਟ ਹੋ ਜਾਏਗੀ?
ਸਾਡੀ ਕੋਸ਼ਿਸ਼ ਹੈ ਜਿੰਨੀ ਜਲਦੀ ਹੋ ਸਕੇ ਵੀ, ਫਿਰ ਵੀ 7-8 ਮਹੀਨੇ ਅਸੀਂ ਟਾਰਗੇਟ ਲੈ ਕੇ ਚੱਲਦੇ ਹਾਂ ਵੀ ਮਾਰਚ ਤੱਕ ਅਸੀਂ ਇਹਨੂੰ ਕੰਪਲੀਟ ਕਰ ਦਈਏ।
ਇਹ ਜਿਹੜੀ ਜਗ੍ਹਾ ਕਿੰਨੀ ਗਜ ਹੈ ਸਕੁਏਅਰ ਫੁੱਟ ਵਾਲੀ?
ਇੱਥੇ ਮੀਟਰ ਦੇ ਵਿੱਚ ਹੁੰਦੀ ਜੀ, 800 ਮੀਟਰ।
ਮੀਟਰ ਚ ਤਾਂ ਮੈਂ ਗਜ।
ਹਾਂਜੀ।
800 ਮੀਟਰ। 800 ਮੀਟਰ। 800 ਮੀਟਰ। ਤੇ ਲਗਭਗ ਬਹਾਵਲਪੁਰ ਸਮਾਜ ਨੇ ਹੀ ਡੋਨੇਟ ਕੀਤਾ ਜਾਂ ਹੋਰ ਵੀ ਦੂਜੀਆਂ ਸੰਸਥਾਵਾਂ ਬਾਹਰੋਂ ਕੋਈ ਦਾਨ ਕਰ ਰਿਹਾ ਤੁਹਾਨੂੰ ਕੋਈ?
ਜ਼ਿਆਦਾਤਰ ਬਹਾਵਲਪੁਰ ਸਮਾਜ ਵੱਲੋਂ ਹੈ। ਕੁਝ ਲੋਕਾਂ ਦਾ ਬਾਹਰੋਂ ਵੀ ਸਹਿਯੋਗ ਹੈ।
Very good, very good. ਤੇ ਕੋਈ ਕਿਸੇ ਦੀ ਘਾਟ ਤਾਂ ਨਹੀਂ ਆ ਰਹੀ?
ਨਹੀਂ ਜੀ, ਕਿਸ ਤਰੀਕੇ ਦੀ ਘਾਟ ਨਹੀਂ ਹੋਊਗੀ। ਘਾਟ ਦੇਣ ਵਾਸਤੇ ਤੁਹਾਡੇ ਵਰਗੇ ਦਾਨੀ ਸੱਜਣ ਬਹੁਤ ਨੇ ਜੀ, ਜਿਨ੍ਹਾਂ ਵੱਲੋਂ ਸਾਨੂੰ ਪੂਰਾ ਸਹਿਯੋਗ ਹੋ ਰਿਹਾ। ਅਸੀਂ ਉਮੀਦ ਕਰਦੇ ਹਾਂ ਕਿ ਜੇ ਸਾਨੂੰ ਲੋੜ ਹੋਏਗੀ ਤਾਂ ਤੁਸੀਂ ਸਾਡੇ ਨਾਲ ਸਾਰੇ ਖੜ੍ਹੇ ਹੋ।
ਸਮਾਣੇ ਵੱਲੋਂ ਵੀ ਕਾਫੀ ਸਹਿਯੋਗ ਮਿਲਿਆ ਹੋਣਾ ਤੁਹਾਨੂੰ?
ਸਮਾਣੇ ਵੱਲੋਂ, ਹਾਂਜੀ, ਸਾਡੇ ਡਾਕਟਰ ਸ਼ਾਮ ਲਾਲ ਜੀ ਨੇ ਜੀ, ਉਹਨਾਂ ਵੱਲੋਂ ਬਹੁਤ ਵੱਡਾ ਸਹਿਯੋਗ ਹੈ ਸਾਨੂੰ।
ਡਾਕਟਰ ਸ਼ਾਮ ਲਾਲ ਜੀ ਸਾਡੇ ਵਿਚਕਾਰ ਨੇ ਤੇ ਡਾਕਟਰ ਜੀ ਦਾ ਬਹੁਤ ਬਹੁਤ ਧੰਨਵਾਦ, ਕੇਬੀ ਲੈਬੋਰਟਰੀ ਵਾਲਿਆਂ ਦਾ। ਤੇ ਇੱਥੇ ਸਾਡੇ ਸਮਾਣੇ ਤੋਂ ਵੀ ਸੰਗਤ ਇੱਥੇ ਪਹੁੰਚੀ ਹੈ, ਸਾਰੀ ਬਿਲਡਿੰਗ ਦਾ ਮੁਆਇਨਾ ਕਰ ਰਹੀ ਹੈ। ਦੇਖ ਕੇ ਮਨ ਬੜਾ ਖੁਸ਼ ਹੋਇਆ ਹੈ ਕਿ ਵਾਕਿਆ ਹੀ ਜਿਹੜਾ ਪੈਸਾ ਜਾਂ ਡੋਨੇਟ ਦਾਨ ਕੀਤਾ ਗਿਆ ਹੈ, ਬਿਲਕੁਲ ਸਹੀ ਢੰਗ ਦੇ ਨਾਲ ਇੱਥੇ ਚੱਲ ਰਿਹਾ ਹੈ। ਹਾਂਜੀ, ਸਾਨੂੰ ਦਿਖਾਓਗੇ ਅੱਗੇ ਹੋਰ ਕੁਝ?
ਹਾਂਜੀ, ਜ਼ਰੂਰ ਜੀ।
ਹਾਂਜੀ, ਚਲੋ ਜੀ, ਆਓ ਜੀ।
ਆਹ ਸਾਡਾ ਰਿਸੈਪਸ਼ਨ ਏਰੀਆ ਜੀ।
ਇੱਕ ਮਿੰਟ ਬੰਦ।